ਰੈਸਟੋਰੈਂਟ ਦੀ ਆੜ 'ਚ ਕੁੜੀਆਂ ਨਾਲ ਕਰਦੇ ਸੀ ਗਲਤ ਕੰਮ, ਪੁਲਿਸ ਨੇ ਫੜ ਲਏ ਰੰਗੇ ਹੱਥੀ। ਅੱਜ ਕੱਲ੍ਹ ਦੇ ਵਪਾਰ ਨੂੰ ਇੰਨਾ ਕੁ ਆਮ ਬਣਾ ਦਿੱਤਾ ਗਿਆ ਹੈ ਕਿ ਵੱਡੇ ਤੋਂ ਲੈ ਕੇ ਛੋਟੇ ਰੈਸਟੋਰੈਂਟ ਆਪਣੀ ਹੋਟਲ ਦੀ ਆੜ ਦੇ ਵਿੱਚ ਇਸ ਗੰਦੇ ਧੰਦੇ ਨੂੰ ਅੰਜਾਮ ਦਿੰਦੇ ਨੇ। ਅਜਿਹੀ ਹੀ ਖਬਰ ਬਠਿੰਡਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਰੈਸਟੋਰੈਂਟ ਦੀ ਆੜ 'ਚ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ ਸੀ। ਹੋਟਲ ਦਾ ਨਾਮ ਕਿੰਗ ਰੈਸਟੋਰੈਂਟ ਹੈ, ਜਿੱਥੇ ਕਿ ਖਾਣ ਪੀਣ ਦਾ ਸਿਸਟਮ ਤਾਂ ਹੈ ਹੀ ਸੀ, ਪਰ ਉਸ ਦੇ ਬਾਵਜੂਦ ਆਯਾਸ਼ੀ ਦਾ ਵੀ ਅੱਡਾ ਬਣਾਇਆ ਹੋਇਆ ਸੀ। ਖਾਣ ਪੀਣ ਦੇ ਹੋਟਲ ਦੀ ਆੜ ਦੇ ਵਿੱਚ ਉਹ ਦੇਹ ਵਪਾਰ ਦਾ ਧੰਦਾ ਚਲਾਉਂਦੇ ਸੀ। ਕੁਲੀ ਦੀ ਕੁੜੀ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾ ਦਿੱਤੀ ਤੇ ਪੁਲਿਸ ਨੇ ਉਹਨਾਂ ਨੂੰ ਰੰਗੇ ਹੱਥੀਂ ਫੜ ਲਿਆ। ਪੁਲਿਸ ਦੇ ਵੱਲੋਂ ਹੋਟਲ ਦੇ ਵਿੱਚ ਪਹੁੰਚ ਕੇ ਚੈਕਿੰਗ ਕੀਤੀ ਗਈ ਤੇ ਇਸ ਹੋਟਲ ਦਾ ਪਰਦਾਫਾਸ਼ ਕੀਤਾ ਗਿਆ। ਨਾ ਜਾਣੇ ਹੋਰ ਵੀ ਕਿੰਨੇ ਹੀ ਅਜਿਹੇ ਹੋਟਲ ਹੋਣਗੇ ਜੋ ਇਸ ਤਰ੍ਹਾਂ ਦੇ ਗੰਦੇ ਧੰਦੇ ਨੂੰ ਚਲਾ ਰਹੇ ਨੇ ਤੇ ਉਹਨਾਂ ਨੂੰ ਕਿਸੇ ਦਾ ਡਰ ਭੈ ਵੀ ਨਹੀਂ ਹੈ। ਤੇ ਇਸ ਮੌਕੇ ਪੁਲਿਸ ਮੁਲਾਜ਼ਮ ਦਾ ਕੀ ਕਹਿਣਾ ਹੈ, ਲੋ ਤੁਸੀਂ ਵੀ ਸੁਣ ਲਵੋ।
ਅ, ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ। ਤੇ ਅ, ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਅਮਨੀਤ ਕੌਂਡਲ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੈ ਵੀ ਕੋਈ ਵੀ ਜਿਹੜਾ ਏਰੀਏ ਵਿੱਚ ਜਿਹੜਾ ਕੋਈ ਬੰਦਾ ਗਲਤ ਕੰਮ ਕਰਦਾ, ਮਾੜਾ ਅਨਸਰ ਹੈ, ਉਹਨਾਂ ਤੇ ਨਕੇਲ ਕਸੀ ਜਾਵੇ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ, ਜਿਸ ਦੇ ਤਹਿਤ ਹੀ ਸਾਨੂੰ ਜਿਹੜਾ ਕੰਪਲੇਂਟਸ ਮਿਲ ਰਹੀਆਂ ਸੀ ਵੀ ਜਿਹੜਾ ਕਿੰਗ ਹੋਟਲ ਹੈ ਫੇਸ ਵਨ ਵਿੱਚ, ਉੱਥੇ ਜਿਹੜਾ ਹੋਟਲ ਦੀ ਆੜ ਵਿੱਚ ਜਿਹੜਾ ਹੈਗਾ ਲੜਕੀਆਂ ਪਾਸੋਂ ਗਲਤ ਕੰਮ ਕਰਾਇਆ ਜਾ ਰਿਹਾ, ਜਿੱਥੇ ਜਿਹੜਾ ਸਾਡੇ ਵੱਲੋਂ ਜਿਹੜੀ ਆ ਕੇ ਚੈਕਿੰਗ ਕੀਤੀ ਗਈ ਤੇ ਸ- ਉੱਥੇ ਜਿਹੜਾ ਹੈਗਾ ਇੱਕ ਜਿਹੜੀ ਵਿਕਟਮ ਹੈ ਲੜਕੀ, ਉਹਦੀ ਅਸੀਂ ਸਟੇਟਮੈਂਟ ਰਿਕਾਰਡ ਕਰਕੇ ਜਿਹੜੀ ਹੈਗੀ ਐਫ ਆਈ ਆਰ ਰਜਿਸਟਰ ਕੀਤੀ ਹੈਗੀ ਹੈ। ਜੋ ਸਾਨੂੰ ਕੰਪਲੇਂਟਸ ਮਿਲ ਰਹੀਆਂ ਸੀ ਉਹ ਰਿਲਾਇਬਲ ਸੀਗੀਆਂ, ਜਿਸ ਦੇ ਤਹਿਤ ਜਿਹੜੀ ਹੈਗੀ ਐਫ ਆਈ ਆਰ ਦਰਜ ਕਰਕੇ ਅਸੀਂ ਜਿਹੜੀ ਹੈਗੀ ਆ ਇਹਦੀ ਤਫਤੀਸ਼ ਅਮਲ ਵਿੱਚ ਲਿਆ ਰਹੇ ਹਾਂ।
ਅਹ ਕਿੰਨੇ ਟੋਟਲ ਵਿਅਕਤੀ ਜਿਹੜੇ ਹਿਰਾਸਤ 'ਚ ਲਏ?
ਇਹ ਅਸੀਂ ਹਜੇ ਇਹਦੀ ਮੁ- ਮੁਕੱਦਮੇ ਦੀ ਜਿਹੜਾ ਹੈਗਾ ਅਸੀਂ ਐਪਰੀਹੈਂਡ ਕੀਤੇ ਆ ਚਾਰ ਜਣੇ, ਤੇ ਮੁਕੱਦਮੇ ਦੀ ਤਫਤੀਸ਼ ਦੌਰਾਨ ਉਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰਕੇ ਜਿਹੜਾ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇਗੀ।
ਅਹ ਕੌਣ ਹੋਟਲ ਦੇ ਵਿੱਚ ਕੌਣ ਕੌਣ ਆ ਓਨਰ ਆ, ਫੂਡ ਮੈਨੇਜਰ?
ਹਾਂ, ਹੋਟਲ 'ਚ ਜਿਹੜਾ ਇਹਨਾਂ ਦਾ ਓਨਰ ਹੈ ਜਿਹੜਾ ਨਰਿੰਦਰ ਯਾਦਵ, ਮੈਨੇਜਰ ਹੈ ਤੇ ਜਿਹੜਾ ਅ, ਵਿੱਚ ਬ੍ਰੋਕਰ ਸੀਗੇ ਤੇ ਕਸਟਮਰ ਹੈਗੇ, ਉਹਨਾਂ ਤੇ ਜਿਹੜਾ ਹੈ ਐਫ ਆਈ ਆਰ ਰਜਿਸਟਰ ਕਰਕੇ ਅਸੀਂ ਜਿਹੜੀ ਹੈ ਇਹਦੀ ਜਿਹੜੀ ਇਹ ਤਫਤੀਸ਼ ਕਰਕੇ ਜੇ ਹੋਰ ਵੀ ਕਿਸੇ ਦਾ ਰੋਲ ਆਊਗਾ ਉਹ 'ਤੇ ਵੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਵੇ। ਅ, ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ। ਤੇ ਅ, ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਅਮਨੀਤ ਕੌਂਡਲ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੈ ਵੀ ਕੋਈ ਵੀ ਜਿਹੜਾ ਏਰੀਏ ਵਿੱਚ ਜਿਹੜਾ ਕੋਈ ਬੰਦਾ ਗਲਤ ਕੰਮ ਕਰਦਾ, ਮਾੜਾ ਅਨਸਰ ਹੈ, ਉਹਨਾਂ ਤੇ ਨਕੇਲ ਕਸੀ ਜਾਵੇ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ, ਜਿਸ ਦੇ ਤਹਿਤ ਹੀ ਸਾਨੂੰ ਜਿਹੜਾ ਕੰਪਲੇਂਟਸ ਮਿਲ ਰਹੀਆਂ ਸੀ ਵੀ ਜਿਹੜਾ ਕਿੰਗ ਹੋਟਲ ਹੈ ਫੇਸ ਵਨ ਵਿੱਚ, ਉੱਥੇ ਜਿਹੜਾ ਹੋਟਲ ਦੀ ਆੜ ਵਿੱਚ ਜਿਹੜਾ ਹੈਗਾ ਲੜਕੀਆਂ ਪਾਸੋਂ ਗਲਤ ਕੰਮ ਕਰਾਇਆ ਜਾ ਰਿਹਾ, ਜਿੱਥੇ ਜਿਹੜਾ ਸਾਡੇ ਵੱਲੋਂ ਜਿਹੜੀ ਆ ਕੇ ਚੈਕਿੰਗ ਕੀਤੀ ਗਈ ਤੇ ਉੱਥੇ ਜਿਹੜਾ ਹੈਗਾ ਇੱਕ ਜਿਹੜੀ ਵਿਕਟਮ ਹੈ ਲੜਕੀ, ਉਹਦੀ ਅਸੀਂ ਸਟੇਟਮੈਂਟ ਰਿਕਾਰਡ ਕਰਕੇ ਜਿਹੜੀ ਹੈਗੀ ਐਫ ਆਈ ਆਰ ਰਜਿਸਟਰ ਕੀਤੀ ਹੈਗੀ ਹੈ। ਜੋ ਸਾਨੂੰ ਕੰਪਲੇਂਟਸ ਮਿਲ ਰਹੀਆਂ ਸੀ, ਉਹ ਰਿਲਾਇਬਲ ਸੀਗੀਆਂ, ਜਿਸ ਦੇ ਤਹਿਤ ਜਿਹੜੀ ਹੈਗੀ ਐਫ ਆਈ ਆਰ ਦਰਜ ਕਰਕੇ ਅਸੀਂ ਜਿਹੜੀ ਹੈਗੀ ਆ ਇਹਦੀ ਤਫਤੀਸ਼ ਅਮਲ ਵਿੱਚ ਲਿਆ ਰਹੇ ਹਾਂ।
ਅਹ ਕਿੰਨੇ ਟੋਟਲ ਵਿਅਕਤੀ ਜਿਹੜੇ ਹਿਰਾਸਤ ਵਿੱਚ ਲਏ?
ਇਹ ਅਸੀਂ ਹਜੇ ਇਹਦੀ ਮੁ- ਮੁਕੱਦਮੇ ਦੀ ਜਿਹੜਾ ਹੈਗਾ ਅਸੀਂ ਐਪਰੀਹੈਂਡ ਕੀਤੇ ਆ ਚਾਰ ਜਣੇ, ਤੇ ਮੁਕੱਦਮੇ ਦੀ ਤਫਤੀਸ਼ ਦੌਰਾਨ ਉਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰਕੇ ਜਿਹੜਾ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇਗੀ।
ਅਹ ਕੌਣ ਹੋਟਲ ਦੇ ਵਿੱਚ ਕੌਣ ਕੌਣ ਆ ਓਨਰ ਆ, ਕੋ- ਹੋਰ ਮੈਨੇਜਰ?
ਹਾਂ, ਹੋਟਲ 'ਚ ਜਿਹੜਾ ਇਹਨਾਂ ਦਾ ਓਨਰ ਹੈ ਜਿਹੜਾ ਨਰਿੰਦਰ ਯਾਦਵ, ਮੈਨੇਜਰ ਹੈ ਤੇ ਜਿਹੜਾ ਅ, ਵਿੱਚ ਬ੍ਰੋਕਰ ਸੀਗੇ ਤੇ ਕਸਟਮਰ ਹੈਗੇ, ਉਹਨਾਂ ਤੇ ਜਿਹੜਾ ਹੈ ਐਫ ਆਈ ਆਰ ਰਜਿਸਟਰ ਕਰਕੇ ਅਸੀਂ ਜਿਹੜੀ ਹੈ ਇਹਦੀ ਜਿਹੜੀ ਹੈ ਤਫਤੀਸ਼ ਕਰਕੇ ਜੇ ਹੋਰ ਵੀ ਕਿਸੇ ਦਾ ਰੋਲ ਆਊਗਾ, ਉਹ ਤੇ ਵੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਵੇਗੀ।